ਤਾਂ ਬੁਲਟ ਦੇ ਪਟਾਕੇ ਪਾਉਣੇ ਕਿੰਨੇ ਮਹਿੰਗੇ ਪੈ ਸਕਦੇ ਨੇ, ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ, ਜਿੱਥੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਮੌਕੇ ਤੇ ਹੀ ਬੁਲਟ ਦੇ ਪਟਾਕੇ ਪਾਉਣ ਵਾਲੇ ਨੌਜਵਾਨਾਂ ਨੂੰ ਰੋਕਿਆ ਜਾਂਦਾ ਹੈ, ਉਹਨਾਂ ਦੇ ਸਲੈਂਸਰ ਜਿਹੜੇ ਨੇ ਉਤਾਰੇ ਜਾਂਦੇ ਨੇ, ਉਹਨਾਂ ਨੂੰ ਮੌਕੇ ਤੇ ਹੀ ਜਿਹੜਾ ਹੈਗਾ ਉਹ ਹਥੌੜੇ ਦੀ ਮਦਦ ਦੇ ਨਾਲ ਤਬਾਹ ਕਰ ਦਿੱਤਾ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲ ਰਹੀ ਹੈ, ਜਿੱਥੇ ਜਿਹੜੀ ਹੈ ਲੋਕਾਂ ਦੇ ਵਾਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ, ਸ਼ਰਾਰਤੀ ਅਨਸਰਾਂ ਉੱਤੇ ਨੱਥ ਵੀ ਪਾਈ ਜਾ ਰਹੀ ਹੈ। ਪਰ ਖਾਸ ਤੌਰ ਤੇ ਇਸ ਧਿਆਨ ਗੱਲ ਦਾ ਰੱਖਿਆ ਜਾ ਰਿਹਾ ਹੈ ਕਿ ਜਿਹੜੇ ਮੁੰਡੇ ਅੱਜ ਕੱਲ੍ਹ ਟੋਰ ਦੇ ਖਾਤਰ ਆਪਣੇ ਬੁਲਟਾਂ ਦੇ ਵਿੱਚ ਪਟਾਕੇ ਪਵਾਉਂਦੇ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਕਿਉਂਕਿ ਉਹਨਾਂ ਵੱਲੋਂ ਲੋਕਾਂ ਨੂੰ ਖਾਸ ਤੌਰ ਤੇ ਇਸ ਗੱਲ ਦਾ ਜ਼ਿਕਰ ਕਰਦਿਆਂ ਹੋਏ ਕਿਹਾ ਜਾ ਰਿਹਾ ਹੈ ਕਿ ਜਿਹੜੇ ਹਾਰਟ ਪੇਸ਼ੈਂਟ ਹੁੰਦੇ ਨੇ ਉਹਨਾਂ ਦੇ ਲਈ ਬੇਹੱਦ ਹੀ ਡਰ ਵਾਲਾ ਸਮਾਂ ਹੁੰਦਾ ਹੈ, ਕਿਉਂਕਿ ਜਦੋਂ ਇੱਕਦਮ ਸਾਡੇ ਕੋਲ ਤੋਂ ਕੋਈ ਬੁਲਟ ਦੇ ਪਟਾਕੇ ਮਾਰ ਕੇ ਜਾਂਦਾ ਹੈ ਤਾਂ ਸਾਡਾ ਇੱਕ ਵਾਰ ਮਨ ਜਿਹੜਾ ਉਹ ਦਹਿਲ ਜਾਂਦਾ ਹੈ, ਅਸੀਂ ਡਰ ਜਾਂਦੇ ਹਾਂ, ਸਹਿਮ ਜਾਂਦੇ ਨੇ, ਤੇ ਕਈ ਵਾਰ ਅਜਿਹੀ ਸਥਿਤੀ ਦੇ ਵਿੱਚ ਜਿਹੜਾ ਹੈਗਾ ਸ਼ਖਸ ਨੂੰ ਹਾਰਟ ਅਟੈਕ ਵੀ ਆ ਜਾਂਦਾ ਹੈ। ਤਾਂ ਲੋਕਾਂ ਨੂੰ ਖਾਸ ਤੌਰ ਉੱਤੇ ਅਪੀਲ ਵੀ ਕੀਤੀ ਜਾ ਰਹੀ ਹੈ ਸਮੇਂ-ਸਮੇਂ ਉੱਤੇ, ਪਰ ਫਿਰ ਵੀ ਜਿਹੜੇ ਇਹ ਨੌਜਵਾਨ ਨੇ ਉਹ ਬਾਜ਼ ਨਹੀਂ ਆਉਂਦੇ। ਤਾਂ ਹੁਣ ਮੌਕੇ ਤੇ ਹੀ ਟ੍ਰੈਫਿਕ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਸਲੈਂਸਰ ਉਤਾਰ ਕੇ ਇਹਨਾਂ ਨੂੰ ਮੌਕੇ ਤੇ ਹੀ ਜਿਹੜਾ ਨਸ਼ਟ ਕੀਤਾ ਗਿਆ। ਤਾਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਪੁਲਿਸ ਦੀ ਇਹ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਮੋਗਾ ਦੀਆਂ ਤਸਵੀਰਾਂ ਨੇ, ਜਿੱਥੇ ਮੋਟਰਸਾਈਕਲਾਂ ਉੱਤੇ ਪਟਾਕਾ ਪਾਉਣਾ ਇਹਨਾਂ ਮੁੰਡਿਆਂ ਦੇ ਲਈ ਮਹਿੰਗਾ ਪੈ ਗਿਆ, ਜਿਸ ਦੌਰਾਨ ਟ੍ਰੈਫਿਕ ਮੁਲਾਜ਼ਮਾਂ ਦੀ ਸਖਤ ਕਾਰਵਾਈ ਵੇਖਣ ਨੂੰ ਮਿਲ ਰਹੀ ਹੈ। ਬੁਲਟਾਂ ਨੂੰ ਰੋਕ ਕੇ ਜਿਹੜੇ ਨਾ ਸਲੈਂਸਰ ਹੈ ਉਹ ਉਤਾਰੇ ਗਏ ਨੇ ਅਤੇ ਨਾਲ ਹੀ ਮੋਟੇ ਚਲਾਨ ਵੀ ਕੀਤੇ ਗਏ ਨੇ। ਇਸ ਤੋਂ ਇਲਾਵਾ ਬਿਨਾਂ ਡਾਕੂਮੈਂਟ ਵਾਲੇ ਵਾਹਨਾਂ ਨੂੰ ਵੀ ਪੁਲਿਸ ਨੇ ਬੰਦ ਵੀ ਕਰ ਦਿੱਤਾ ਗਿਆ। ਫਿਲਹਾਲ ਇਸ ਪੂਰੇ ਜੋ ਇਹਨਾਂ ਵੱਲੋਂ ਮੁਹਿੰਮ ਚਲਾਈ ਗਈ ਹੈ, ਇਸ ਮੁਹਿੰਮ ਬਾਬਤ ਲੋਕਾਂ ਨੂੰ ਕੀ ਸੁਚੇਤ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹ ਸੁਣਦੇ ਹਾਂ।
ਹਾਂਜੀ, ਮਾਨਯੋਗ ਐਸਐਸਓ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀ ਸਾਡੀ ਟ੍ਰੈਫਿਕ ਟੀਮ ਆ, ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਪੂਰੇ ਸੁਚਾਰੂ ਢੰਗ ਨਾਲ ਕਰ- ਕੰਮ ਕਰ ਰਹੀ ਆ। ਪਿਛਲੇ ਦਿਨਾਂ ਤੋਂ ਅਸੀਂ ਪੁਲ ਦੇ ਪਟਾਕੇ ਜਿਹੜੇ ਆ, ਉਹਨਾਂ ਸੰਬੰਧੀ ਮੁਹਿੰਮ ਚਲਾਈ ਆ ਤੇ ਪਿਛਲੇ ਹਫ਼ਤੇ ਤੋਂ ਮੈਂ ਸਿਰਫ ਬੁਲਟ ਤੇ ਕੰਮ ਕਰ ਰਿਹਾ ਤੇ ਪੰਜ ਸੱਤ ਬੁਲਟ ਪਿਛਲੇ ਹਫ਼ਤੇ ਮੇਰੇ ਵੱਲੋਂ ਬੌਂਡ ਵੀ ਕੀਤੇ ਗਏ ਨੇ। ਤੇ ਅੱਜ ਸਾਡਾ ਸੀਗਾ ਮਿਸ਼ਨ ਵੀ ਜਿਹੜੇ ਪਟਾਕੇ ਪਾਉਂਦੇ ਨੇ ਸਲੈਂਸਰ, ਅੱਜ ਅਸੀਂ ਵੱਖ-ਵੱਖ ਸ਼ਹਿਰ ਦੇ ਚੌਂਕਾਂ ਦੇ ਵਿੱਚ ਜਾ ਕੇ ਅਲੱਗ-ਅਲੱਗ ਥਾਵਾਂ ਤੇ ਇਹ ਜਿਹੜਾ ਟ੍ਰੈਫਿਕ ਦੇ ਪ੍ਰਦੂਸ਼ਣ ਦਾ ਮਸਲਾ, ਜਿਹੜੇ ਸਲੈਂਸਰ ਮਤਲਬ ਪਟਾਕੇ ਮਾਰਦੇ ਨੇ, ਜਿਹਨੇ ਹਾਰਟ ਦੇ ਮਰੀਜ਼ ਆ, ਉਹਨਾਂ ਤੇ ਅਸਰ ਪੈਂਦਾ, ਲੋਕਾਂ ਦੀ ਆਵਾਜਾਈ ਤੇ ਪੈਂਦਾ, ਲੋਕਾਂ ਦੇ ਵੈਸੇ ਵੀ ਅਸਰ ਪੈਂਦਾ ਜਿੰਨੇ ਪਟਾਕੇ ਮਾਰ ਕੇ ਲੰਘਦੇ ਆ, ਤੇ ਉਹਨਾਂ ਦੇ ਅਸੀਂ ਸਲਾਂਸਰ ਲਵਾ ਕੇ ਚਲਾਨ ਕਰਕੇ ਤੇ ਜਿਹੜੇ ਸਲਾਂਸਰ ਨਸ਼ਟ ਕੀਤਾ ਗਿਆ। ਘੱਟੋ ਘੱਟ ਅਸੀਂ ਅੱਜ ਦਸ ਤੋਂ ਬਾਰਾਂ ਜਿਹੜੇ ਆ ਬੁਲਟ ਪਟਾਕੇ ਚਲਾਉਂਦੇ ਸੀ, ਉਹਨਾਂ ਦੇ ਚਲਾਨ ਕੀਤੇ ਗਏ ਨੇ, ਉਹਨਾਂ ਸਲਾਂਸਰ ਨਸ਼ਟ ਕੀਤੇ ਗਏ ਨੇ। ਇਸ ਕਰਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਕਿਸੇ ਤਰ੍ਹਾਂ ਦੀ ਜਿਹੜੇ ਵੀ ਪਟਾਕੇ ਪਾਉਂਦੇ ਨੇ ਜਾਂ ਪੋਲਿਊਸ਼ਨ ਪਾਉਂਦੇ ਨੇ, ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਉਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ ਤੇ ਇਸੇ ਤਰ੍ਹਾਂ ਉਹਨਾਂ ਦੇ ਖਿਲਾਫ ਕਾਰਵਾਈ ਹੁੰਦੀ ਰਹੂਗੀ। ਹਾਂਜੀ, ਜਿਹੜੀ ਸਾਡੀ ਕਾਰਵਾਈ ਚੱਲਦੀ ਆ, ਅਸੀਂ ਇਹਨਾਂ ਨੂੰ ਪੁੱਛਿਆ, ਜਿਹੜੇ ਇੱਕ ਦੋ ਦੁਕਾਨਦਾਰ ਨਿਗਾਹ ਦੇ ਵਿੱਚ ਆਏ ਨੇ, ਅਸੀਂ ਉਹਨਾਂ ਨੂੰ ਪਰਵਾਨੇ ਜਾਰੀ ਕਰਾਂਗੇ, ਨੋਟਿਸ ਭੇਜਾਂਗੇ। ਪਹਿਲਾਂ ਉਹਨਾਂ ਨੂੰ ਨੋਟਿਸ ਭੇਜ ਕੇ ਜਾਣ ਅਗਾਊ ਕਰਾਵਾਂਗੇ, ਜੇ ਨਾ ਉਹ ਆਪਣੀ ਕਾਰਵਾਈ ਤੋਂ ਬਾਅਦ ਤਾਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਸੀਂ ਆਪਦੇ ਵੱਲੋਂ ਉਹਨਾਂ ਨੂੰ ਦੁਬਾਰੇ ਇੱਕ ਨੋਟਿਸ ਜਾਰੀ ਕੀਤੇ ਨੇ ਕਰਕੇ ਉਹਨਾਂ ਤੋਂ ਪਹਿਲਾਂ ਪੁੱਛਾਂਗੇ, ਜੇ ਨਾ ਹੋਵੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕਿੰਨੇ ਕੁ ਅੱਜ ਜਿਹੜੇ ਬੁਲਟ ਜਿਹੜੇ ਬੰਦ ਕੀਤੇ ਗਏ ਔਰ ਕਿੰਨੇ ਦੇ ਚਲਾਨ ਕੀਤੇ?
ਅਸੀਂ ਅੱਜ ਦਸ ਤੋਂ ਬਾਰਾਂ ਜਿਹੜੇ ਬੁਲਟ ਹੈ, ਉਹਨਾਂ ਦੇ ਜਿਹੜੇ ਆ ਸਲੈਂਸਰ ਲਾਹ ਕੇ ਉਹਨਾਂ ਦੇ ਸਲੈਂਸਰ ਨਸ਼ਟ ਕੀਤੇ ਗਏ ਨੇ ਤੇ ਪੰਜ ਤੋਂ ਛੇ ਜਿਹੜੇ ਬੁਲਟ ਆ ਪਿਛਲੇ ਹਫ਼ਤੇ ਵੱਲੋਂ ਕੰਪਾਊਂਡ ਬੰਦ ਕੀਤੇ ਗਏ ਸੀਗੇ ਦੋ ਸੌ ਸੱਤ ਵਹੀਕਲ ਮੋਟਰ ਦੇ ਅ- ਅ- ਅਧੀਨ। ਫੋਨ ਅਸੀਂ ਸੁਣਿਆ, ਪਰ ਜਿਹੜੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਅਸੀਂ ਉਹਨਾਂ ਦੇ ਸਲੈਂਸਰ ਵੀ ਨਸ਼ਟ ਕੀਤੇ ਆ ਤੇ ਸਲੈਂਸਰਾਂ ਦੇ ਚਲਾਨ ਵੀ ਕੀਤੇ ਆ। ਅਸੀਂ ਕਿਸੇ ਨੂੰ ਸਪੇਅਰ ਨਹੀਂ ਕੀਤਾ।
ਕੀ ਅਪੀਲ ਕੀ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਾਂਗੇ ਵੀ ਸਾਡਾ ਪੁਲਿਸ ਪ੍ਰਸ਼ਾਸਨ ਦਾ, ਟ੍ਰੈਫਿਕ ਦਾ ਸਹਿਯੋਗ ਦਿਓ ਔਰ ਜੋ ਵੀ ਟ੍ਰੈਫਿਕ ਪੁਲਿਸ ਮਤਲਬ ਟ੍ਰੈਫਿਕ ਦੀ ਸਮੱਸਿਆ ਹੱਲ ਕਰਨ ਲਈ ਜਿਸ ਅ, ਮਤਲਬ ਜਿਹੜੀਆਂ ਪਾਰਕਿੰਗਾਂ ਬਾਜ਼ਾਰ ਦੇ ਵਿੱਚ, ਰੇ- ਆਪਣਾ ਅਮ, ਹਸਪਤਾਲ ਦੇ ਵਿੱਚ ਆ, ਕਮੇਟੀ ਘਰ ਦੇ ਵਿੱਚ ਆ ਜਾਂ ਆਪਣਾ ਟਾਊਨ ਹਾਲ ਦੇ ਵਿੱਚ ਆ, ਉੱਥੇ ਆਪਣੇ ਵਹੀਕਲ ਪਾਰਕਿੰਗ ਦੇ ਵਿੱਚ ਲਾਓ। ਤੇ ਜਿਹੜੇ ਬੁਲਟ ਪਟਾਕੇ ਚਲਾਉਂਦੇ ਨੇ, ਕਾਲੀਆਂ ਫਿਲਮਾਂ ਕਾਲੀਆਂ ਫਿਲਮਾਂ ਦੇ ਪਿਛਲੇ ਹਫ਼ਤੇ ਚਲਾਨ ਕੀਤੇ ਨੇ। ਕਾਲੀਆਂ ਫਿਲਮਾਂ, ਪ੍ਰੈਸ਼ਰ ਹਾਰਨ ਉਹਨੇ ਵੀ ਚਲਾਨ ਕੀਤੇ ਨੇ। ਪ੍ਰੈਸ਼ਰ ਹਾਰਨ ਨਾਲ ਲਾ ਕੇ ਨਾ ਆਓ, ਕਾਲੀਆਂ ਫਿਲਮਾਂ ਨਾ ਲਾ ਕੇ ਆਓ। ਜਿਹੜੇ ਬੁਲਟ ਪਟਾਕੇ ਲਾ ਕੇ ਚ- ਚਲਾਉਂਦੇ ਨਾ ਲੈ ਕੇ ਆਉਣ, ਉਹਨਾਂ ਦੇ ਖਿਲਾਫ ਫਿਰ ਸਖਤੀ ਨਾਲ ਕਾਰਵਾਈ ਚੱਲਦੀ ਰਹੇਗੀ। ਅਸੀਂ ਡਾਕੂਮੈਂਟ ਵੀ ਚੈੱਕ ਕਰਦੇ, ਇਹਨਾਂ ਦੇ ਘੱਟ ਹੁੰਦੇ ਸੀ, ਉਹਨਾਂ ਦੇ ਬਣਦੀ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਆ।
ਇਹ ਚੱਲ ਜਿੱਦਾਂ ਪੁਲਿਸ ਕਾਰਵਾਈ ਕਰਦੀ ਹੈ, ਚਲਾਨ ਕੱਟਦੀ ਹੈ, ਜਦੋਂ ਮਾਲਕ ਨਹੀਂ ਹੁੰਦਾਗਾ ਉਹਦਾ ਚਲਾਨ ਜਾਂ ਗੱਡੀ ਦੇ ਨਾਲ ਜਾਂ ਵਾਈਪਰ ਦੇ ਨਾਲ ਲਗਾ ਦਿੱਤਾ ਜਾਂਦਾ, ਫਿਰ ਮਾਲਕ ਨੂੰ ਕਿਵੇਂ ਪਤਾ ਲੱਗਦਾ ਹੈ ਮੇਰੀ ਗੱਡੀ ਦਾ ਚਲਾਨ?
ਇਹ ਉਹਨਾਂ ਦੇ ਜਿਹੜਾ ਫੋਨ ਨੰਬਰ ਹੁੰਦਾ ਨਾ ਜੀ, ਆਨਲਾਈਨ ਗੱਡੀ ਉਹਨਾਂ ਨੂੰ ਮੈਸੇਜ ਚਲਾ ਜਾਂਦਾ ਚਲਾਨ ਦਾ ਜੀ। ਹੁਣ ਤਾਂ ਸਾਰੇ ਚਲਾਨ ਆਨਲਾਈਨ ਹੀ ਆ ਜੀ, ਉਹਨਾਂ ਨੂੰ ਟੈਲੀਫੋਨ ਤੇ ਮੈਸੇਜ ਚਲਾ ਜਾਂਦਾ ਤੇ ਉਹ ਆਪਦਾ ਚਲਾਨ ਭਰ ਲੈਂਦੇ ਆ ਜੀ। ਲਗਾਤਾਰ ਕਾਰਵਾਈ ਜਾਰੀ ਜਾਰੀ ਰਹੇਗੀ ਜੀ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।